ਗੱਲ ਸੁਣ, ਬੰਦੇ ਆਉਂਦੇ ਆ, ਗੱਡੀ ਵੇਖਣ ਆਉਂਦੇ ਆ ਆਪਣੀ, ਤੇ ਗੱਡੀ ਤੇਰੀ ਮੈਂ ਵਿਕਾ ਦੇਣੀ ਅੱਜ।
ਹਾਂ ਹਾਂ ਬਈ। ਹੂੰ। ਠੀਕ ਹੈ ਬਈ।
ਠੀਕ ਹੈ, ਜਿਹੜਾ ਜਿਹੜਾ ਤੇਰਾ ਲੈਣ ਦੇਣ ਹੈਗਾ ਉਹਨਾਂ ਨਾਲ, ਉਹ ਵਿੱਚ ਹੀ ਮੈਂ ਨਿਬੇੜ ਦੂੰਗਾ।
ਹਾਂ। ਹੂੰ ਹੂੰ। ਠੀਕ ਹੈ ਬਈ, ਠੀਕ ਹੈ।
ਠੀਕ ਹੈ, ਐਵੇਂ ਯਬਲੀਆਂ ਹੀ ਨਾ ਮਰੀ।
ਅੱਛਾ, ਠੀਕ ਹੈ ਬਈ, ਠੀਕ ਹੈ। ਮੇਰੀ ਗੱਲ, ਮੇਰੀ ਗੱਡੀ ਹਾਂ
ਹਾਂ, ਆਉਂਦੇ ਹੀ ਹੋਣੇ ਆ। ਲੈ ਆ ਗਏ।
ਹਾਂਜੀ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ।
ਹੋਰ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਗੱਡੀ ਤਾਂ ਪਹਿਲਾਂ ਵੇਖ ਲਈ ਸੀ ਅਸੀਂ।
ਹਾਂਜੀ।
ਚਾਹ ਪਾਣੀ ਦੱਸੋ ਪਹਿਲਾਂ ਤਾਂ ਬਾਈ ਜੀ।
ਬਸ ਕੋਈ ਨਹੀਂ ਬਈ, ਚਾਹ ਪਾਣੀ ਹੈ। ਗੱਡੀ ਤਾਂ ਪਹਿਲਾਂ ਵੇਖ ਗਏ ਸੀ ਅਸੀਂ ਕੱਲ,
ਹਾਂਜੀ ਹਾਂਜੀ।
ਠੀਕ ਠੀਕ ਹੈ ਬਈ।
ਤੁਸੀਂ ਦਿਖਾ ਹੀ ਦਿੱਤੀ ਸੀ ਗੱਡੀ ਤਾਂ।
ਹਾਂਜੀ।
ਤੇ ਹੁਣ 2.5 ਲੱਖ ਕੋਈ ਵਿੱਚੋਂ ਹੋ ਸਕਦੀ ਕੋਈ ਲੈਸ ਲੁਸ ਮਾੜੀ ਮੋਟੀ?
ਦੇਖੋ ਜੀ, ਗੱਡੀ ਪਹਿਲਾਂ ਵੇਖੋ ਤੁਸੀਂ, ਟਾਇਰ ਟੂਰ ਨਵੇਂ ਆ, ਤੁਸੀਂ ਕੱਲ ਵੇਖੀ ਆ, 12 ਮਾਡਲ ਗੱਡੀ ਹੈ।
ਗੱਡੀ ਦਾ ਸਾਫ ਆ, ਗੱਡੀ ਦਾ ਵੇਖ ਕੇ। ਹਾਂ, ਗੱਡੀ ਦਾ ਸਾਫ
2.5 ਲੱਖ ਰੁਪਿਆ ਪਹਿਲਾਂ ਹੀ ਤੁਹਾਨੂੰ ਘਟਾ ਦੇ, 2.5 ਲੱਖ ਦੀ ਆਪਾਂ ਨੇ ਹੈਗੀ ਵੀ ਇੰਨੇ ਦੇ ਤੋਂ ਘੱਟ ਦੇਣੀ ਨਹੀਂ ਗੱਡੀ ਇਹਨੇ।
ਬਾਈ ਤੂੰ ਗੱਡੀ ਦਵਾਉਣਾ, ਤੇਰਾ ਕਮਿਸ਼ਨ ਓਕੇ ਹੈ, ਕੋਈ ਚੱਕਰ ਨਹੀਂ, ਤੈਨੂੰ ਕਮਿਸ਼ਨ ਤੇਰਾ ਮਿਲੂਗਾ, ਇਹਦੇ ਵੱਲੋਂ ਮਿਲੂਗਾ, ਸਾਡੇ ਮਿਲੂਗਾ।
ਠੀਕ ਹੈ।
ਪਰ ਸਾਡੇ ਭਰਾਵਾ ਗੱਲ ਸੁਣ ਲੈ, ਇਹਨੇ ਤੈਨੂੰ ਦੱਸਤਾ ਵੀ ਇਹ ਤਾਂ 70,000 ਰੁਪਏ ਲੈਣਾ ਸੀਗਾ।
ਹਾਂ, ਇਹਨੇ ਦੱਸਤਾ ਬਈ 70,000 ਰੁਪਇਆ ਲੈਣਾ, ਉਹ 70,000 ਰੁਪਇਆ ਕੱਟ ਕੇ ਤੇ ਬਾਕੀ ਪੈਸੇ ਤੁਸੀਂ ਉਹਨੂੰ ਦੇ ਦਿਓ ਜੀ।
ਹਾਂ ਹਾਂ,
ਠੀਕ ਹੈ, ਠੀਕ ਹੈ ਬਾਈ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਉਹ ਤਾਂ
ਨਹੀਂ ਮੈਨੂੰ ਹੁਣ ਗੱਲ ਸੁਣ ਲੈ ਬਾਈ, ਹੁਣ ਤੂੰ ਸਾਡੇ ਨਾਲ ਬਹਿੰਦਾ ਉੱਠਦਾ ਨੇ, ਠੀਕ ਹੈ ਨਾ?
ਹਾਂਜੀ ਬਾਈ ਜੀ, ਹਾਂਜੀ। ਹਾਂਜੀ।
ਆਪਾਂ ਖਾਂਦੇ ਪੀਂਦੇ ਰਹੇ ਇਕੱਠੇ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਕੋਈ ਬੰਦਾ ਵਿੱਚ ਤਾਂ ਪਾਇਆ ਵੀ ਕੱਲ ਨੂੰ ਰੌਲਾ ਨਾ ਪਵੇ, ਠੀਕ ਹੈ?
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ ਬਾਈ।
ਤੇ ਹੁਣ ਮੇਰੀ ਬਾਈ ਬਣ ਕੇ ਗੱਲ ਸੁਣ ਲੈ ਵੀ ਕੱਲ ਨੂੰ ਤੇਰੇ ਘਰ ਦੇ ਰੌਲਾ ਪਾਉਣ, ਕੋਈ ਤੇਰਾ ਭਰਾ ਪਾਵੇ, ਤੇਰਾ ਪਿਓ ਪਾਵੇ, ਤੇਰੀ ਘਰ ਵਾਲੀ ਰੌਲਾ ਪਾਵੇ, ਗੱਡੀ ਤੇਰੇ ਨਾਂ ਦੀ ਆ।
ਹਾਂ, ਆਪਦੇ ਘਰੇ ਰਾਇ ਕਰ ਲਾ ਬਈ ਪਹਿਲਾਂ,
ਬਾਈ ਜੀ, ਗੱਡੀ ਤਾਂ ਮੇਰੀ ਹੈ ਤਾਂ ਜਨਾਨੀ ਦੇ ਨਾਮ ਹੈ, ਪਰ ਮੇਰੀ ਗੱਲ ਸੁਣੋ, ਜਨਾਨੀ ਤਾਂ ਮੇਰੇ ਸਾਹਮਣੇ ਖੰਘਦੀ ਨਹੀਂ ਖੰਘਦੀ।
ਹਾਂ ਬਸ ਠੀਕ ਆ, ਫਿਰ ਗੱਲ ਖਤਮ ਹੋ ਗਈ।
ਹਾਂ, ਬੇਫਿਕਰ ਹੋ ਜੀ।
ਉਹ ਭਰਾਵਾ ਮੁੜ ਕੇ
ਹਾਂ।
ਮੁੜ ਕੇ ਭਰਾਵਾ ਰੋਲਾ ਪਈ ਜਾਵੇ।
ਜਨਾਨੀਆਂ ਥਾਣੇ ਜਾ ਵੜਦੀਆਂ, ਹੋਰ ਰੌਲਾ ਪੈ ਜਾਂਦਾ।
ਉਹ ਭਰਾਵਾ, ਮੇਰੀ ਗੱਲ ਸੁਣੋ, 70,000 ਰੁਪਇਆ ਜਿਹੜਾ ਕੱਟਣਾ ਕੱਟੋ।
ਕਾਹਦਾ ਸੌਦਾ ਹੋਈ ਜਾਂਦਾ? ਕਾਹਦਾ 70,000?
ਉਹ ਨਹੀਂ ਨਹੀਂ, ਮੈਂ ਤਾਂ ਜੀ ਗੱਲ ਉਹ,
ਕਾਹਦਾ?
ਗੱਡੀ ਦਾ ਸੌਦਾ ਹੋਈ ਜਾਂਦਾ ਜੀ, ਗੱਡੀ ਦਾ।
ਹਾਂ।
ਨਾ ਗੱਡੀ ਦਾ ਸੌਦਾ ਕਿਹਨੂੰ ਪੁੱਛ ਕੇ ਕਰ ਰਿਹਾ ਤੁਸੀਂ?
ਹਾਂ
ਇਹ ਤੇਰੇ ਘਰ ਵਾਲੇ ਨਾਲ ਕਰੀਏ ਹੋਰ ਕਿਹਦੇ ਨਾਲ ਕਰੀਏ?
ਇਹਨੇ 70,000 ਰੁਪਇਆ ਦੇਣਾ ਜੀ, ਤਾਂ ਕਰਕੇ ਕਹਿੰਦਾ ਗੱਡੀ
ਤੁਸੀਂ ਇਹਦੀਆਂ ਗੱਲਾਂ 'ਚ ਕਿੱਧਰ ਆ ਗਏ ਬਾਈ ਜੀ?
ਹਾਂ ਬਾਈ।
ਠੀਕ ਹੈ, ਇਹ ਤਾਂ ਕੱਲ ਸਿਲੰਡਰ ਵੇਚਣ ਚੱਲਿਆ ਸੀਗਾ। ਠੀਕ ਹੈ,
ਕੱਲ ਇਹਨੇ ਗੱਡੀ ਦਿਖਾਈ, ਅੱਜ ਅਸੀਂ ਬੰਦੇ ਬੁਲਾ ਲਏ ਜੀ।
ਹਾਂ।
ਭਾਈ ਤੂੰ ਤਾਂ ਗੱਲ ਸੁਣੋ ਪਹਿਲਾਂ ਸਾਡੀ, ਮੇਰੀ ਗੱਲ ਆਰਾਮ ਨਾਲ ਸੁਣੋ ਮਾੜੀ 2
ਮੈਨੂੰ ਪੁੱਛਿਆ ਤੁਸੀਂ? ਤੁਸੀਂ ਮੈਨੂੰ ਪੁੱਛਣਾ ਸੀ ਪਹਿਲਾਂ।
ਇੱਕ ਮਿੰਟ ਗੱਲ ਸੁਣ ਲਈ ਚੱਲ।
ਮਿੰਟ। ਇਹ ਸਾਡੇ ਨਾਲ ਬਹਿੰਦਾ ਉੱਠਦਾ ਸੀਗਾ, ਖਾਂਦਾ ਪੀਂਦਾ ਸੀ, ਸਾਡੇ ਤੋਂ ਉਧਾਰ ਲਈ ਗਿਆ, ਹਿੱਸਾ ਸਾਡੇ ਤੋਂ ਪਵਾਈ ਗਿਆ, ਅਸੀਂ ਦੋਨੇ ਆਪਦਾ ਪਾਉਂਦੇ ਸੀ। ਇਹ ਵਿੱਚ ਜੇ 2000 ਖਰਚਾ ਆ ਗਿਆ, 3000 ਆ ਗਿਆ, ਇਹ ਕਹਿੰਦਾ ਬਾਈ ਮੇਰੇ ਲਿਖ ਲਓ।
ਬਾਈ ਬਹਿੰਦਾ ਤਾਂ ਇਹ 36 ਜਣਿਆਂ ਨਾਲ ਆ।
ਉਹ ਮੈਂ ਕਰਦਾ ਗੱਲ।
ਤੂੰ ਮੇਰੇ ਨਾਲ ਘਰੇ ਚੱਲ, ਤੇਰੇ ਨਾਲ ਤਾਂ ਤੁਹਾਡੇ ਨਾਲ ਤਾਂ ਫੇਰ ਨਿਬੜਦੀ।
ਉਹ ਨਹੀਂ ਨਹੀਂ, ਇੱਕ ਬਾਈ ਗੱਲ ਸੁਣੋ ਪਹਿਲਾਂ, ਆਇਆ ਨਾ ਕਰੋ,
ਇੱਕ ਮਿੰਟ,
ਆਰਾਮ ਨਾਲ ਜੀ, ਆਰਾਮ ਨਾਲ।
ਉਹ ਛੱਡ ਦੇ।
ਅਸੀਂ ਪੈਸੇ ਲੈਣੇ ਇਹਦੇ ਤੋਂ, ਸਾਨੂੰ ਹੁਣ ਦੱਸੋ।
ਪੈਸੇ ਲੈਣੇ ਆ ਤੁਹਾਡਾ 70,000 ਦੇਣਾ ਨਾ,
ਹਾਂ,
ਹਾਂ,
ਉਹ 70,000 ਤਾਂ ਲੈ ਲਾਂਗੇ, ਫਿਰ ਕਦੋਂ ਮਿਲੂਗਾ ਗੱਡੀ?
70,000 ਮੈਂ ਦਊਂਗੀ।
ਹੁਣ ਗੱਡੀ ਦਾ ਚੱਕਰ ਆ, ਗੱਡੀ ਦਾ ਵੀ ਰੌਲਾ।
ਗੱਡੀ ਦਾ ਤੁਹਾਡਾ ਸੌਦਾ ਹੁੰਦਾ, ਗੱਡੀ ਨਿਬੜ।
ਮੈਂ ਤੁਹਾਨੂੰ ਕਹਿ ਦੇਣਾ 70,000 ਤੁਹਾਡਾ ਮੈਂ ਦਊਂਗੀ, ਗੱਡੀ ਮੇਰੇ ਨਾਂ ਤੇ ਆ, ਠੀਕ ਹੈ ਨਾ?
ਹਾਂ,
ਮੈਂ ਤੁਹਾਡੇ ਨਾਲ ਗੱਲ ਮੁਕਾਉਂਗੀ ਜੋ ਵੀ ਮੁਕਾਉਣੀ ਆ।
ਉਹ ਗੱਲ ਤਾਂ ਮਗਾਉਂਗੀ ਭਾਈ, ਮੈਂ ਤੇਰੀ ਗੱਲ ਮੰਨ ਗਿਆ। ਤੂੰ ਫਿਰ ਯਾਰ ਐਵੇਂ ਸਾਨੂੰ ਕਹੀ ਜਾਂਦਾ ਯਾਰ।
ਤੈਨੂੰ ਮੈਂ ਪਹਿਲਾਂ ਕਿਹਾ ਸੀਗਾ ਘਰੇ ਗੱਲ ਕਰ ਲਾ,
ਮੈਂ ਤੁਹਾਡੇ ਨਾਲ
ਬਾਈ ਜੀ, ਮੇਰੀ ਗੱਲ, ਉਹ ਮੇਰਾ ਗੱਲ ਛੱਡ ਦੇ, ਮੈਂ ਤੈਨੂੰ ਦੱਸਿਆ।
ਨਾਲੇ ਤੂੰ ਬਾਈਆਂ ਨੇ ਇੱਧਰ ਆਇਆ।
ਹਾਂ ਹਾਂ।
ਕੋਈ ਨਹੀਂ, ਗੱਲ ਛੱਡੋ, ਕੋਈ ਗੱਲ ਨੀ। ਅਸੀਂ ਕਿਹੜਾ ਨੂੰ ਕਹਿੰਦੇ, ਕੋਈ ਨਹੀਂ, ਤੁਸੀਂ ਗੱਲ ਕਰ ਲਓ, ਗੱਡੀ ਤੁਹਾਡੇ ਨਾਂ ਤੇ ਆ, ਕੋਈ ਚੱਕਰ ਨਹੀਂ।
ਹਾਂ। ਹੂੰ।
ਉਹ ਗੱਲ ਸੁਣ ਯਾਰ, ਤੂੰ ਹੁਣ ਸਾਨੂੰ ਕੀ ਕਹੀ ਜਾਂਦਾ ਵੀ ਜਨਾਨੀ ਐ ਬੋਲਦੀ ਨਹੀਂ, ਫਲਾਨਾ ਢਿੰਗਾ। ਹੁਣ ਤੂੰ ਯਾਰ ਹੋਰ ਨਵਾਂ ਪੰਗਾ ਪੈ ਗਿਆ ਯਾਰ।
ਬਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਗੱਡੀ ਮੈਨੂੰ ਪੈਸੇ ਮੇਰੇ ਦਿਓ ਜੀ, ਮੈਂ ਜਾਵਾਂ ਜੀ, ਇਹਦਾ ਕੋਈ ਮਤਲਬ ਨਹੀਂ ਬਣਦਾ ਜੀ।
ਨਹੀਂ, ਤੁਸੀਂ
ਯਾਰ ਪੈਸੇ ਗੱਡੀ ਤੇਰੇ ਨਾਲ ਤੂੰ ਹਾਂ ਬਈ
ਹਾਂ
ਗੱਡੀ
ਸੌਦਾ ਕਰਾਈ ਜਾਂਦਾ, ਤੂੰ ਗੱਲ ਕਰ।
ਹਾਂ
ਮੇਰੇ ਨਾਂ ਤੇ ਹੈ ਨਾ।
ਮੈਂ ਤੁਹਾਡੇ ਸਾਹਮਣੇ ਪੁੱਛੀ ਜਾਂਦਾ ਬਾਈ ਯਾਰ ਵੀ ਦੱਸ ਦੇ ਵੀ ਤੇਰਾ ਘਰੇ ਕੋਈ
ਹਾਂ।
ਆਹ ਇੱਕ ਮਿੰਟ ਆਰਾਮ ਨਾਲ ਗੱਲ ਕਰੋ।
ਰੌਲਾ ਤਾਂ ਨਹੀਂਗਾ।
ਹੂੰ।
ਆਹ ਬੰਦਾ ਸਾਨੂੰ ਸੌਦਾ ਸੀ ਤਾਂ, ਹਾਲਾਂਕਿ ਸਾਡਾ ਯਾਰ ਦੋਸਤ ਸਾਡੇ ਨਾਲ ਬਹਿੰਦਾ ਉੱਠਦਾ ਪੀਂਦਾ ਖਾਂਦਾ। ਇਹਨੂੰ ਅਸੀਂ ਵਿੱਚ ਤਾਂ ਹੀ ਪਾਇਆ ਸੀ ਵੀ ਕੱਲ ਨੂੰ ਕੋਈ ਰੌਲਾ ਨਾ ਪਵੇ।
ਇਹ ਕਹਿੰਦਾ ਵੀ ਮੈਂ 70,000 ਰੁਪਏ ਦੇਣਾ ਉਹਨਾਂ ਦਾ, ਇਹ ਗੱਡੀ ਲੈਣ ਨੂੰ ਤਿਆਰ ਸੀ। ਮੈਂ ਕਿਹਾ ਵੀ ਆਪਦਾ 2.5 ਚੋਂ 70 ਕੱਟ ਕੇ ਬਾਕੀ 180 ਦੋ ਇਹਨਾਂ ਨੂੰ।
ਤੇ ਬਾਈ ਮੇਰੇ ਨਾਲ ਤਾਂ ਸਲਾਹ ਕਰਨੀ ਸੀ ਯਾਰ, ਝੁੱਡੂ ਨੂੰ ਕੀ ਪੁੱਛਣਾ ਸੀ ਤੁਸੀਂ?
2.5 ਲੱਖ ਰੁਪਏ ਦਾ ਸੌਦਾ ਹੋ ਗਿਆ।
ਉਹ ਇਹ ਤਾਂ ਕਹਿੰਦਾ
ਇਹਨੂੰ ਕੀ ਪਤਾ ਕਿਸੇ ਗੱਲ ਦਾ?
ਉਹ ਭਗਵਾਨ ਨੇ,
ਮੇਰੀ ਚੱਲਦੀ ਬਹੁਤ ਹੈ।
ਤੂੰ ਚੁੱਪ ਕਰ ਜਾ, ਚੁੱਪ ਕਰ।
ਉਹ ਪੈਸੇ ਤਾਂ ਮਿਲਦੇ ਆ ਆਪਾਂ ਨੂੰ।
ਮਿਲਦੇ ਸੀ ਪੈਸੇ ਤੈਨੂੰ, ਗੱਲ ਤੁਸੀਂ ਮੇਰੇ ਨਾਲ ਕਰਨੀ ਸੀ। ਇਹਨੂੰ ਕੀ ਪਤਾ, ਇਹ ਤਾਂ ਛੱਤੀਆਂ ਨਾਲ ਸੌਦੇ ਕਰਿਆ ਜਾਂਦਾ। ਤੁਹਾਡੇ ਤੋਂ ਪਹਿਲਾਂ ਕੀ ਪਤਾ ਕਿਹਦੇ ਕਿਹਦੇ ਨਾਲ ਇਹ ਕਰਕੇ ਸਾਈਆਂ ਫੜੀ ਬੈਠਾ ਗੱਡੀ ਦੀਆਂ ਇਹ।
ਲੈ ਬਾਈ ਯਾਰ, ਆਹ ਤਾਂ ਯਾਰ ਕਮਾਲ ਹੀ ਹੋ ਗਈ ਯਾਰ।
ਪਰਸੋਂ ਦੀ ਗੱਲ ਹੋਈ ਆ ਭਾਈ ਸਾਡੀ, ਪਰਸੋਂ ਦੀ ਗੱਲ ਹੋਈ ਆ।
ਭਾਵੇਂ ਬਾਈ ਤੁਹਾਡੀ ਪਰਸੋਂ ਹੋਈ ਹੈ, ਭਾਵੇਂ 400 ਹੋਈ ਹੈ, ਠੀਕ ਹੈ ਨਾ, ਪਰ ਇਹ ਸੌਦਾ ਹਰ ਇੱਕ ਨਾਲ ਕਰਿਆ ਹੁੰਦਾ
ਉਹ ਟੇਕੇ ਗੱਲ
ਬਾਈ ਜੀ, ਜਿਹੜੀ ਮੇਰੇ ਨਾਲ ਗੱਲ ਹੋ ਗਈ ਨਾ,
ਇਹ। ਪਿੱਛੇ ਹੋ ਕੇ ਗੱਲ ਕਰ,
ਤੂੰ ਮੈਨੂੰ ਸਾਰਿਆਂ ਸਾਹਮਣੇ ਜਲੀਲ ਕਰਦੀ ਪਈ ਆ।
ਪਿੱਛੇ ਹੋ ਕੇ ਗੱਲ ਕਰ।
ਤੂੰ ਸਹੀ ਖੜਾ ਸੀਗਾ, ਹੁਣ ਤੂੰ ਦਾਰੂ ਵਾਲੀ ਡਰਾਮੇਬਾਜ਼ੀ ਕਰਨ ਲੱਗ ਪਿਆ।
ਹਾਂ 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 ਹਾਂ।
ਯਾਰ ਵੇਲਾ ਕਿੰਨੀ ਕੁ ਪੀਤੀ?
ਮੈਂ ਬਾਈ ਜੀ ਤੁਹਾਨੂੰ ਕਹਿ ਤੁਹਾਡੇ
ਪਹਿਲਾਂ ਸਹੀ ਖੜਾ ਸੀ ਜਮਾਂ ਯਾਰ।
ਵਧੀਆ ਗੱਲ ਕਰੀ ਜਾਂਦਾ ਸੀਗਾ।
ਪੈਸੇ ਅਸੀਂ ਦਿੰਦੇ, ਤੁਹਾਡੇ ਪੈਸੇ ਦੇਣੇ 70,000 ਮੈਂ ਦਊਂਗੀ, ਠੀਕ ਹੈ ਨਾ?
ਪਹਿਲਾਂ ਵਧੀਆ ਕਰੀ ਜਾਂਦਾ, ਹੁਣ ਵੇਲੇ ਡਰਾਮੇਬਾਜ਼ੀ ਕਰਨ ਲੱਗ ਪਿਆ ਨਾਲ ਤੂੰ।
ਪਰ ਪਹਿਲਾਂ ਮੈਨੂੰ ਇਹਦੇ ਨਾਲ ਗੱਲ ਕਰ ਲੈਣ ਦਿਓ, ਤੁਹਾਡੇ ਨਾਲ ਗੱਲ ਮੈਂ ਨਾ ਬਾਅਦ ਚ।
ਉਹ ਤੂੰ ਮੇਰੀ ਗੱਲ ਤਾਂ।